ਸ਼ਨੀਵਾਰ ਜੋ Kartik Baggan ਦਾ ਕੁਝ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅਸੀਂ ਬੜੇ ਰੋਸ ਦੇ ਨਾਲ ਇੱਥੇ ਬੇਸਹਾਈ ਜਿਹਾ ਹੋ ਕੇ ਬੈਠੇ ਸੀ। ਤੇ ਅੱਜ ਕੱਲ੍ਹ ਜਿਹੜੀ ਮੀਟਿੰਗ ਹੋਈ ਹੈ, ਸਾਰੇ ਦਲਿਤ ਸਮਾਜ ਦੀ ਔਰ ਸ਼ਹਿਰ ਦੇ ਹੋਰ ਬਹੁਤ ਸਾਰੇ ਲੋਕ ਇੱਥੇ ਸੰਸਥਾਵਾਂ ਦੇ ਆਏ, ਇੱਥੇ ਬ੍ਰਾਹਮਣ ਸਭਾ ਵੱਲੋਂ ਵੀ ਆਏ, ਕਾਉਂਸਲਰ ਵੀ ਆਏ ਔਰ ਇੱਥੋਂ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕੀਤਾ ਕਿ ਅਗਰ ਵੀਰਵਾਰ ਤੱਕ ਜਿਹੜੇ ਮੁਲਜ਼ਮ ਹੈ, ਕਾਤਲ ਆ, ਉਹ ਫੜੇ ਨਹੀਂ ਜਾਂਦੇ ਤੇ ਅਸੀਂ ਲੁਧਿਆਣਾ ਸ਼ਹਿਰ ਜਿਹੜਾ ਬੰਦ ਕਰਾਂਗੇ। ਪਰ ਅੱਜ ਜਿਹੜੀ ਕਮੇਟੀ ਬਣਾਈ ਸੀ, ਜਿਸ ਦੇ ਵਿੱਚ ਡਾਕਟਰ ਡੀਪੀ ਖੋਸਲਾ ਜੀ, ਦਾਨਵ ਸਾਹਿਬ, ਅਸ਼ਵਨੀ ਸਹੋਤਾ ਜੀ, ਨਰੇਸ਼ ਧਗਾਨ ਜੀ, ਬਲਵਿੰਦਰ ਬਿੱਟਾ ਜੀ, ਨੰਦ ਕਿਸ਼ੋਰ ਜੀ, ਇਹਨਾਂ ਦੀ ਕਮੇਟੀ ਬਣਾਈ ਸੀ। ਕਮਿਸ਼ਨਰ ਸਾਹਿਬ ਨਾਲ ਇਹਨਾਂ ਦੀ ਮੀਟਿੰਗ ਹੋਈ। ਉਸ ਤੋਂ ਬਾਅਦ ਇੱਥੇ ਸਾਡੇ ਕੋਲ ਮੰਦਰ ਪੁਲਿਸ ਕਮਿਸ਼ਨਰ ਸ਼੍ਰੀ ਸਪਨ ਸ਼ਰਮਾ ਜੀ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਸਬਆਰਡੀਨੇਟ ਨੇ, ਹੋਰ ਆਫੀਸਰ, ਡੀਸੀਪੀ, ਏਸੀਪੀ, ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਫੀਸਰ ਆਏ ਔਰ ਉਹਨਾਂ ਨੇ ਬੜੀ ਡਿਟੇਲ ਦੇ ਨਾਲ ਸਾਨੂੰ ਜਿਹੜੀਆਂ ਕੁਝ ਗੱਲਾਂ ਸਾਡੇ ਜਾਣਕਾਰੀ ਦੇ ਵਿੱਚ ਨਹੀਂ ਸੀ, ਬਹੁਤ ਸਾਰੀਆਂ ਬਰੀਕੀ ਦੇ ਨਾਲ ਉਹਨਾਂ ਨੇ ਜੋ ਉਹਨਾਂ ਦੀ ਅੱਜ ਤੱਕ ਦਾ ਕੰਮ ਕੀਤਾ, ਉਹ ਸਾਡੇ ਧਿਆਨ 'ਚ ਲਿਆਂਦੀਆਂ ਔਰ ਸਾਰੇ ਸਮਾਜ ਨੇ ਮਹਿਸੂਸ ਕੀਤਾ ਕਿ ਅਸੀਂ ਜਿਹੜੀ ਪੁਲਿਸ ਦੀ ਕਾਰਵਾਈ ਤੋਂ, ਉਹਨਾਂ ਦੇ ਕੰਮ ਤੋਂ ਸੰਤੁਸ਼ਟੀ ਦਿਖਾਈ ਹੈ ਤੇ ਜਿਹੜਾ ਬੰਦ ਦਾ ਜਿਹੜਾ ਉਹ ਅਸੀਂ ਪੋਸਟਪੋਨ ਕਰਦੇ ਹਾਂ। ਲੁਧਿਆਣਾ ਬੰਦ ਦਾ ਜਿਹੜਾ ਸੱਦਾ ਦਿੱਤਾ ਸੀ। ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ੍ਹ Kartik Baggan ਦਾ 2 ਵਜੇ ਸੰਸਕਾਰ ਘਾਟੀ ਵਾਲਮੀਕੀ ਵਿਖੇ ਕੀਤਾ ਜਾ ਤੋਂ ਚੱਲੀ ਕੋਈ ਸ਼ਵ ਯਾਤਰਾ ਉਹਦੀ ਗਾਂਧੀ ਨਗਰ ਜੋ ਸ਼ਮਸ਼ਾਨ ਘਾਟ ਹੈ ਕਮਲਾ ਲੋਹੀਆ ਦੇ ਨਾਲ, ਉੱਥੇ ਜਾਵਾਂਗੇ ਅਸੀਂ 2 ਵਜੇ। ਤੇ ਸ਼ਹਿਰ ਵਾਸੀਆਂ ਨੂੰ, ਉਹਦੇ ਦੋਸਤ ਮਿੱਤਰਾਂ ਨੂੰ, ਸਭ ਨੂੰ ਬੇਨਤੀ ਹੈ ਕਿ ਜਿੰਨੇ ਉਹਦੇ ਫਾਲੋਅਰ ਸੀਗੇ, ਵੱਧ ਤੋਂ ਵੱਧ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ Kartik Baggan ਦੇ ਸੰਸਕਾਰ ਦੇ ਵਿੱਚ ਜ਼ਰੂਰ ਪਹੁੰਚਣ। ਮੈਂ
ਹਾਂਜੀ ਸਰ, ਕੀ ਕਾਲ ਹੈ ਜੀ ਕੱਲ੍ਹ ਦੀ? ਨੀਚੇ ਕਰ ਲਓ ਥੋੜ੍ਹੇ।
ਹਾਂਜੀ ਸਰ। ਕੱਲ੍ਹ ਜੋ ਪੂਰੇ ਦਲਿਤ ਸਮਾਜ ਨੇ ਫੈਸਲਾ ਕੀਤਾ ਸੀਗਾ ਕਿ 24 ਘੰਟੇ ਦੇ ਵਿੱਚ ਜੇ ਪ੍ਰਸ਼ਾਸਨ ਸਾਨੂੰ ਕੋਈ ਰਿਜ਼ਲਟ ਨਹੀਂ ਦੱਸੇਗਾ ਤੇ 29 ਤਰੀਕ ਨੂੰ ਜਿਹੜੀ ਹੈ ਉਹ ਪੂਰਾ ਲੁਧਿਆਣਾ ਬੰਦ ਹੋਵੇਗਾ। ਤੋ ਸਾਡੇ ਬੜੇ ਹੀ ਸਤਿਕਾਰਯੋਗ ਜੋ ਕਮੇਟੀ ਸੀ, ਵੀਰ ਵਿਜੇ ਦਾਨਵ ਜੀ, ਵੀਰ ਅਸ਼ਵਨੀ ਸੋਤਾ ਜੀ, ਵੀਰ ਨਰੇਸ਼ ਤਗਾਨ ਜੀ ਔਰ ਵੀਰ ਬਿੱਟਾ ਜੀ ਔਰ ਆਨੰਦ ਕਿਸ਼ੋਰ ਜੀ ਔਰ ਮੈਂ, ਅਸੀਂ ਸਾਰੇ ਲਗਭਗ 1.5 ਘੰਟਾ ਪੁਲਿਸ ਕਮਿਸ਼ਨਰ ਲੁਧਿਆਣੇ ਦੇ ਨਾਲ ਅਤੇ ਜਿਹੜੀ ਉਹਨਾਂ ਦੀ ਪੂਰੀ ਸਮੁੱਚੀ ਟੀਮ ਹੈ, ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਹੋਈ ਔਰ ਅਸੀਂ ਸਾਰਿਆਂ ਨੇ ਡਿਮਾਂਡ ਕੀਤੀ ਕਿ ਜੋ ਸਾਡੇ ਚੌਧਰੀ ਸਾਹਿਬ ਲੁਧਿਆਣੇ ਦੇ ਮੁੱਖ ਨੇ, ਉਹਨਾਂ ਦੇ ਭਤੀਜੇ ਦੇ ਨਾਲ ਇਹ ਵਾਰਦਾਤ ਹੋਈ ਹੈ, ਵੀ ਜੋ ਵੀ ਤੁਸੀਂ ਡਿਸੀਜਨ ਲਿਆ ਆ, ਜੋ ਅੱਜ ਤੱਕ ਜੋ ਕੀਤਾ ਹੈ, ਉਹ ਜਾ ਕੇ ਚੌਧਰੀ ਸਾਹਿਬ ਔਰ ਸਮਾਜ ਦੇ ਵਿੱਚ ਦੱਸਿਆ ਜਾਵੇ। ਤੇ ਤੁਹਾਡੇ ਸਾਹਮਣੇ ਉਹਨਾਂ ਦੀ ਪੂਰੀ ਟੀਮ ਔਰ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਇੱਥੇ ਆਏ ਔਰ ਆ ਕੇ ਉਹਨਾਂ ਨੇ ਚੌਧਰੀ ਸਾਹਿਬ ਨੂੰ ਵਨ ਵਨ ਕਰਕੇ ਇੱਕ ਇੱਕ ਪੁਆਇੰਟ ਦੇ ਉੱਤੇ ਦੱਸਿਆ ਕਿ ਜਿਹੜੇ ਮੁਲਜ਼ਮ ਆ ਉਹ ਟਰੇਸ ਕਰ ਲਿੱਤੇ ਗਏ ਆ ਔਰ ਉਹਨਾਂ ਦੇ ਜਿਹੜੇ ਰਿਲੇਟਿਵ ਆ ਉਹ ਵੀ ਪਕੜ ਲਏ ਆ ਔਰ ਜਲਦ ਹੀ ਜਿਹੜੇ ਹੈ ਅਸੀਂ ਪ੍ਰੈਸ ਕਾਨਫਰੰਸ ਦੇ ਰਾਹੀਂ ਜੋ ਹੈ ਪਬਲਿਕ ਨੂੰ ਦੱਸਾਂਗੇ ਵੀ ਕਿਹੜਾ ਕਿਹੜਾ ਵਿਅਕਤੀ ਜਿਹੜਾ ਅਸੀਂ ਮੁਲਜ਼ਮ ਜਿਹੜਾ ਹੈ ਉਹ ਫੜਿਆ ਹੈ। ਤੋ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਿੰਤਨ ਕਰਕੇ ਦਲਿਤ ਸਮਾਜ ਨੇ ਫੈਸਲਾ ਕੀਤਾ ਕਿ ਕੱਲ 12 ਵਜੇ ਸਿਵਲ ਹਸਪਤਾਲ ਦੇ ਵਿੱਚ Kartik Baggan ਜੀ ਦਾ ਜੋ ਪੋਸਟਮਾਰਟਮ ਕੀਤਾ ਜਾਏਗਾ ਔਰ 2 ਵਜੇ ਇਸੇ ਜਗ੍ਹਾ ਦੇ ਉੱਤੇ ਉਹਨਾਂ ਦੀ ਜਿਹੜੀ ਬਾਡੀ ਲਿਆਈ ਜਾਏਗੀ ਔਰ ਅਸੀਂ ਪੂਰਾ ਦਲਿਤ ਸਮਾਜ ਜਿਹੜਾ ਹੈ ਉਹਨਾਂ ਦੀ ਬਾਡੀ ਦੇ ਨਾਲ ਇੱਥੋਂ ਜਾ ਕੇ ਉਹਨਾਂ ਦਾ ਸੰਸਕਾਰ ਕਰਾਂਗੇ। ਔਰ ਕੱਲ ਦਾ ਜੋ ਬੰਦ ਦਾ ਸੱਦਾ ਸੀਗਾ, ਉਸ ਨੂੰ ਅਸੀਂ ਪੋਸਟਪੋਨ ਕੀਤਾ ਹੈ, ਕਿਉਂਕਿ ਸਾਨੂੰ ਲੱਗਦਾ ਹੈ ਕਿ ਪੁਲਿਸ ਪੂਰੇ ਐਂਡ ਪੁਆਇੰਟ ਦੇ ਉੱਤੇ ਪਹੁੰਚ ਗਈ ਹੈ। ਜੋ ਉਹਨਾਂ ਨੇ ਸਾਨੂੰ ਦੱਸਿਆ ਔਰ ਸਾਨੂੰ ਵੀ ਪੂਰਾ ਭਰੋਸਾ ਹੋਇਆ ਕਿ ਵਾਕਿਆ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਵਧੀਆ ਹੈ ਔਰ ਉਹਨਾਂ ਨੇ ਕੱਲੇ ਕੱਲੇ ਬੰਦੇ ਦੀ ਪਹਿਚਾਣ ਕਰ ਲਈ ਹੈ ਔਰ ਉਹਨਾਂ ਨੇ ਦੱਸਿਆ ਕਿ ਸਾਡੀਆਂ ਲਗਭਗ 7-8 ਟੀਮਾਂ ਜਿਹੜੀਆਂ ਉਹ ਉਹਨਾਂ ਨੂੰ ਪਕੜਨ ਦੇ ਵਾਸਤੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪਕੜਨ ਦੇ ਲਈ ਲੱਗੀਆਂ ਹੋਈਆਂ ਨੇ ਔਰ ਤੁਹਾਨੂੰ ਪੂਰਾ ਜਿਹੜਾ ਇਨਸਾਫ ਮਿਲੂਗਾ। ਤੋ ਇਸ ਭਰੋਸੇ ਦੇ ਉੱਤੇ ਅਸੀਂ ਕੱਲ ਦਾ ਜੋ ਐਲਾਨ ਕੀਤਾ ਸੀਗਾ ਉਸ ਨੂੰ ਪੋਸਟਪੋਨ ਕਰਦੇ ਹਾਂ ਔਰ ਕੱਲ ਜੋ ਹੈ ਅਸੀਂ ਸਾਰੇ ਰਲ ਮਿਲ ਕੇ ਜੋ ਹੈ ਉਹਨਾਂ ਦੇ ਸੰਸਕਾਰ ਦੇ ਵਿੱਚ ਭਾਗ ਲਵਾਂਗੇ। ਠੀਕ 2 ਵਜੇ ਜਿੰਨੇ ਵੀ ਸਾਥੀ ਹੈ ਉਹ ਸਾਰੇ ਇੱਥੇ ਪਹੁੰਚ ਕੇ Kartik Baggan ਜੀ ਦੇ ਸੰਸਕਾਰ ਦੇ ਵਿੱਚ ਸ਼ਾਮਲ ਹੋਵਾਂਗੇ। ਧੰਨਵਾਦ ਜੀ ਸਾਰਿਆਂ ਦਾ।
ਆਲਮੋਸਟ ਡਾਕਟਰ ਡੀਪੀ ਖੋਸਲਾ ਜੀ, ਜੋ ਸਾਡੀ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਸਾਰਾ ਤੁਹਾਨੂੰ ਡਿਕਲੇਅਰ ਕਰ ਹੀ ਦਿੱਤਾ ਵਾ। ਮੈਂ ਤਾਂ ਆਪਣੇ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹ ਰਿਹਾ ਸਾਰੇ ਦਲਿਤ ਸਮਾਜ ਦਾ ਕਿ ਕੱਲ ਬੜੀ ਵੱਡੀ ਤਾਦਾਦ ਦੇ ਅੰਦਰ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਸੀਗਾ। ਉਸ ਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਕਿ ਅੱਜ ਮਾਨਯੋਗ ਪੁਲਿਸ ਕਮਿਸ਼ਨਰ ਖੁਦ ਘਾਟੀ ਮੱਲੇ ਚੌਧਰੀ ਯਸ਼ਪਾਲ ਜੀ, ਕਿਉਂਕਿ ਇਹਨਾਂ ਦਾ ਉਹ ਭਤੀਜਾ ਸੀ Kartik Baggan, ਬਲਕਿ ਮੈਂ ਦੂਜੇ ਸ਼ਬਦਾਂ 'ਚ ਕਹਿ ਸਕਦਾ ਕਿ ਉਹ ਸਾਡਾ ਸਾਰਿਆਂ ਦਾ ਬਹੁਤ ਪ੍ਰਿਆ ਬੱਚਾ ਸੀਗਾ। ਉਹਦੇ ਲਈ ਬਹੁਤ ਸਾਰੀ ਡਿਟੇਲ ਡਿਸਕਸ਼ਨ ਜਿਹੜੀ ਆ ਉਹਨਾਂ ਦੇ ਆਫਿਸ 'ਚ ਵੀ ਅੱਜ ਹੋਈ ਆ, ਤਾਂ ਉਹਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ। ਇਸ ਕਰਕੇ ਅਸੀਂ ਸਰਬਸੰਮਤੀ ਨਾਲ ਸਾਰਿਆਂ ਨੇ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਕੱਲ 12 ਵਜੇ ਸਿਵਲ ਹਸਪੀਟਲ ਸਾਰੇ ਅਸੀਂ ਇਕੱਠੇ ਹੋਵਾਂਗੇ। 2 ਵਜੇ ਘਾਟੀ ਮੱਲੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਉਹਦਾ ਪਾਰਥਿਵ ਸਰੀਰ ਜਿਹੜਾ ਵਾ ਉਹ ਨਤਮਸਤਕ ਕਰਵਾਇਆ ਜਾਊਗਾ। ਉਸ ਤੋਂ ਬਾਅਦ ਸਾਰਾ ਸਮਾਜ ਜਿਹੜਾ ਵਾ ਉਹਦਾ ਸੰਸਕਾਰ ਕਰਨ ਵਾਸਤੇ ਅਸੀਂ ਸਾਰੇ ਲੈ ਕੇ ਚੱਲਾਂਗੇ। ਤਾਂ ਜਿਹੜਾ ਕੱਲ ਦੀ ਬੰਦ ਦੀ ਗੱਲ ਸੀਗੀ, ਉਹ ਉਸ ਨੂੰ ਅਸੀਂ ਸਾਰੇ ਵਾਪਸ ਲੈਂਦੇ ਆ, ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਟੀਮ ਤੇ ਸਾਨੂੰ ਪੂਰਾ ਯਕੀਨ ਹੈ ਕਿ ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਨੇ। ਉਹ ਬਹੁਤ ਜਲਦ ਬਹੁਤ ਸਾਰਾ ਕੁਝ ਪ੍ਰਾਪਤੀਆਂ ਹੋ ਚੁੱਕੀਆਂ ਵਾ ਔਰ ਬਹੁਤ ਜਲਦ ਜਿਹੜਾ ਵਾ ਉਹ ਬਰੀਫਿੰਗ ਜਿਹੜੀ ਆ ਤੁਹਾਨੂੰ ਪ੍ਰੈਸ ਨੂੰ ਵੀ ਤੇ ਸ਼ਹਿਰ ਨੂੰ ਵੀ ਕਰਨਗੇ।
ਇੱਕ ਮਿੰਟ ਬਸ, ਇੱਥੇ ਲਾਓ ਯਾਰ ਮਾਈਕ ਯਾਰ। ਭਾਜੀ, ਮੇਰਾ ਮਾਈਕ ਲਾ ਦਿਓ। ਇੱਕ ਰੁਕ ਜਾਓ। ਸੀਪੀ ਸਰ, ਛੋਟਾ ਜਿਹਾ ਵਰਜਨ ਦੇ ਦਿਓ ਬਸ ਸਰ, ਛੋਟਾ ਜਿਹਾ।
ਹਾਂਜੀ, ਵਰਜਨ ਪਰਿਵਾਰ ਨੂੰ ਆਪਾਂ ਮਿਲਣ ਆਏ ਸੀਗੇ।
ਜੀ ਸਰ। ਉਹ ਇੱਕ ਮਿੰਟ, ਕਾਹਲੀ ਨਾ ਕਰੋ ਯਾਰ ਤੁਸੀਂ। ਹਾਂਜੀ ਸਰ।
ਕੇਸ ਜਿਹੜਾ ਸੀਗਾ ਪਹਿਲਾਂ ਬਲਾਈਂਡ ਸੀਗਾ, ਕੇਸ ਟ੍ਰੇਸ ਹੋ ਗਿਆ, ਲੋਕ ਆਇਡੈਂਟੀਫਾਈ ਹੋ ਗਏ, ਵਜ੍ਹਾ ਰੰਜਿਸ਼ ਵੀ ਪਤਾ ਲੱਗ ਗਈ ਹੈ।
ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਟੀਮਸ, ਸੀਆਈਏ ਦੀ ਟੀਮਸ, ਜ਼ੋਨ 1 ਐਸਪੀ ਸਾਹਿਬ ਦੇ ਜਿਹੜੀ ਟੀਮਸ ਹੈ ਉਹ ਫੈਲੀ ਹੋਈ ਹੈ।
ਜੀ ਸਰ। ਜੀ ਸਰ।
ਜਲਦੀ ਬੰਦਿਆਂ ਨੂੰ ਆਪਾਂ ਫੜ ਲਏ।
ਜੋ ਸਰ ਇਹਨਾਂ ਨੇ ਕਿਹਾ ਸੀ ਕੱਲ ਦੀ ਬੰਦ ਦੀ ਕਾਲ ਦਿੱਤੀ ਸੀ ਉਹਦੇ ਵਿੱਚ?
ਨਹੀਂ, ਉਹ I am not aware of that.
ਉਹ ਅਸੀਂ ਬਾਅਦ ਚ ਦੱਸਾਂਗੇ।
ਹਾਂ, ਉਹ ਤਾਂ ਬਿਲਕੁਲ ਮੈਂ ਪਰਿਵਾਰ ਨੂੰ ਵੀ ਮਿਲਣਾ ਸੀਗਾ ਤੇ ਪੁਲਿਸ ਹੁਣ ਤੱਕ ਜਿਹੜਾ ਕਰ ਚੁੱਕੀ ਹੈ ਉਹ ਦੱਸਣਾ ਸੀਗਾ।
ਜੀ, ਮਤਲਬ ਅਕਿਊਜ਼ਡ ਨੂੰ ਗ੍ਰਿਫਤਾਰ ਕਰ ਲਿੱਤਾ ਕਿ ਕੁਝ ਅਕਿਊਜ਼ਡ ਜਿੱਦਾਂ ਤਿੰਨ ਦੇ ਉੱਤੇ ਮੁਕੱਦਮਾ ਦਰਜ ਹੈ ਸਰ?
ਦੇਖੋ ਜੀ, ਅਕਿਊਜ਼ਡ ਜਿਹੜੇ ਹੈ ਉਹ ਆਇਡੈਂਟੀਫਾਈ ਹੋਏ ਹੈ। ਪਹਿਲੇ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ, ਆਇਡੈਂਟੀਫਾਈ ਹੋ ਗਏ ਟੋਟਲ ਕਿੰਨੇ ਸੀਗੇ, ਕਿੱਧਰੋਂ ਆਏ, ਕਿਹੜੇ ਮੋਟਰਸਾਈਕਲ 'ਚ ਆਏ, we know each and everything, ਕੌਣ ਕਿੱਥੇ ਰਹਿੰਦਾ ਹੈ।
ਜੀ ਸਰ। ਓਕੇ। ਜੀ। ਜੀ sir. ਜੀ।
Number 1। Number 2, teams they are in place, ਕੰਮ ਕਰ ਰਹੀਆਂ, ਠੀਕ ਹੈ।
ਬਿਲਕੁਲ।
ਬਲਾਈਂਡ ਕੇਸ ਸੀਗਾ, ਉਹ ਟ੍ਰੇਸ ਹੋ ਗਿਆ ਜੀ ਤੇ ਪਰਿਵਾਰ ਨੂੰ ਆਹੀ ਦੱਸਣ ਆਏ ਕਿ ਆਏ ਸੀ।
ਬਿਲਕੁਲ। ਲੇਕਿਨ ਮਾਣ ਹੈ ਸਾਨੂੰ ਸਾਡੀ ਲੁਧਿਆਣਾ ਪੁਲਿਸ ਤੇ। ਤੁਸੀਂ ਬਿਲਕੁਲ ਇੱਥੇ ਕਾਬਿਲ ਅਫਸਰ ਵੀ ਪਿੱਛੇ ਖੜੇ ਹੋਏ ਨੇ, ਜੀਓ ਰੈਂਕ ਦੇ ਅਧਿਕਾਰੀ ਵੀ ਨੇ, ਤੁਸੀਂ ਵੀ ਸਾਡੇ ਸਾਨੂੰ ਮਾਣ ਹੈ, ਜਦੋਂ ਪਹਿਲੇ ਵੀ ਸੀਗੇ ਤੇ ਹੁਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ ਬਖੂਬੀ। ਕਿੰਨੀ ਦੇਰ ਤੱਕ ਸਰ ਇਹ ਹੋ ਜਾਏਗਾ?
ਹੋ ਜਾਏਗਾ, ਹੋ ਜਾਏਗਾ। ਦਿਸ ਵੁੱਡ, ਹਾਂ,
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਚਲੋ।